ਜਿਹੜੇ ਨੌਜਵਾਨ ਨੇ ਉਹ ਇੱਥੇ ਬੈਠੇ ਨੇ, ਦਿਨ ਰਾਤ ਦਾ ਪੱਕਾ ਧਰਨਾ ਲਗਾਇਆ ਹੋਇਆ ਕਿ ਜੋ ਮਰਜ਼ੀ ਤਿਉਹਾਰ ਹੋਣ, ਪਰ ਅਸੀਂ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ, ਸਰਕਾਰ ਸਾਡੀ ਨਹੀਂ ਸੁਣ ਰਹੀ।
ਤੇ ਸਰ ਦੋ ਹਜ਼ਾਰ ਸੋਲਾਂ 'ਚ ਭਰਤੀ ਆਈ ਸੀ ਚੁਹੱਤਰ ਸੋਲਾਂ ਪੋਸਟਾਂ ਕਾਂਸਟੇਬਲ ਦੀਆਂ, ਤੇ ਸਰ ਉਦੋਂ ਬਾਦਲਾਂ ਦੀ ਸਰਕਾਰ ਸੀ ਜੀ, ਉਹਨੇ ਪਚਵੰਜਾ ਸੌ ਇਕਿਆਸੀ ਨੂੰ ਜੁਆਇਨਿੰਗ ਲੈਟਰ ਦਿੱਤੇ ਸੀ, ਬਾਕੀ ਵੈਰੀਫਿਕੇਸ਼ਨ ਕਰਕੇ ਪੈਂਡਿੰਗ ਪਾ ਕੇ ਇਹਨਾਂ ਨੇ ਵੇਟਿੰਗ ਲਿਸਟ 'ਚ ਪਾਤੇ ਸੀ।
ਇੱਕ ਟਾਵਰ ਆ, ਮੋਬਾਈਲ ਟਾਵਰ ਆ, ਉਹ ਟਾਵਰ ਦੇ ਉੱਪਰ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਹਾਂ ਕਿ ਉੱਥੇ ਇੱਕ ਟੈਂਟ ਲੱਗਿਆ ਹੋਇਆ, ਟੈਂਟ ਆਲੇ ਦੁਆਲੇ ਕਵਰ ਕੀਤਾ ਹੋਇਆ, ਜਾਣੀ ਕਿ ਇੱਕ ਝੋਪੜੀ ਦੀ ਤਰ੍ਹਾਂ ਬਣਾਇਆ ਹੋਇਆ। ਉੱਥੇ ਇੱਕ ਜਿਹੜੀ ਲੜਕੀ ਆ ਉਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਆਪਣਾ ਪ੍ਰਦਰਸ਼ਨ ਕਰ ਰਹੀ ਆ।
ਕਈਆਂ ਦੇ ਸਰ ਨੰਬਰ ਘੱਟ ਆ, ਕਈ ਇਹਦੇ ਉਨੱਤੀ ਉਨੱਤੀ ਨੰਬਰ ਵਾਲੇ ਖੜੇ ਆ ਜੀ, ਅਠਾਈ ਅਠਾਈ ਨੰਬਰ ਵਾਲੇ ਨੌਕਰੀ ਕਰੀ ਜਾਂਦੇ ਜੀ।
ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਿਲਕੁਲ ਗੇਟ ਤੇ ਬਹਿ ਗਏ ਸੀ, ਜਿਹੜੀ ਕਲੋਨੀ ਆ ਉਹਨਾਂ ਦੀ, ਉਹ ਤੁਸੀਂ ਉਹ ਪ੍ਰਦਰਸ਼ਨ ਕੀਤਾ?
ਹਾਂਜੀ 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 ਸਾਡਾ ਉੱਥੇ ਚਾਰ ਮਹੀਨੇ ਰੈਗੂਲਰ ਧਰਨਾ ਚੱਲਿਆ ਜੀ। ਉੱਥੇ ਸੀਐਮ ਨੇ ਖੁਦ ਆ ਕੇ ਸਾਨੂੰ ਕਿਹਾ ਸੀ ਇੱਕ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ ਤੇ ਤੁਸੀਂ ਧਰਨਾ ਚੱਕ ਲਓ, ਮੈਂ ਤੁਹਾਡਾ ਹੱਲ ਕਰ ਦੂੰਗਾ। ਸਾਨੂੰ ਕਹਿੰਦਾ ਵੀ ਇੱਕ ਮਹੀਨਾ ਸਰ, ਅੱਜ ਇੱਕ ਮਹੀਨਾ ਗਿਆ ਜੋ ਗੱਲ ਨੂੰ ਦੋ ਸਾਲ ਹੋ ਚੱਲੇ ਆ ਜੀ। ਅਸੀਂ ਮਾਨ ਸਾਹਿਬ ਦੇ ਗੇੜੇ ਕੱਢ ਕੱਢ ਕੇ ਵੀ ਸਮਝ ਲਓ ਬਹੁਤ ਧੱਕੇ ਖਾ ਲਏ ਜੀ। ਵੀ ਹੋਇਆ ਕੁੜੀ ਦਾ ਸਰ ਮੈਡੀਕਲ ਵੀ ਹੋਇਆ ਹੈ ਜੀ, ਇਹਨੂੰ ਮੈਡੀਕਲ ਤੇ ਸਰ ਪੁਲਿਸ ਲਾਈਨ 'ਚ ਸਾਰੀ ਵੈਰੀਫਿਕੇਸ਼ਨ ਕਰਾ ਕੇ ਮੈਡੀਕਲ ਤੱਕ ਕਰਾ ਕੇ ਅਜੇ ਤੱਕ ਜੁਆਇਨ ਨਹੀਂ ਕਰਾਇਆ ਜੀ। ਦੱਸੋ ਅੱਜ ਤਕਰੀਬਨ ਸਾਨੂੰ ਬਾਈ ਤੇਈ ਦਿਨ ਹੋ ਗਏ ਜੀ, ਬਾਈ ਤੇਈ ਦਿਨਾਂ ਦੀ ਕੁੜੀ ਬੈਠੀ ਉੱਤੇ, ਸੀਐਮ ਮਾਨ ਇੱਥੋਂ ਲੰਘ ਜਾਂਦਾ ਜੀ ਸਾਰਾ ਕੁਝ। ਕਈ ਉਹ ਦਿਨ ਸਰ ਗੱਡੀ ਮੱਠੀ ਕਰਕੇ ਸਾਰਾ ਕੁਝ ਵੇਖ ਕੇ ਗਿਆ।
ਭਗਵੰਤ ਮਾਨ ਸਾਹਿਬ ਪੋਸਟਾਂ ਤੇ ਪੋਸਟਾਂ ਕੱਢੀ ਜਾ ਰਹੇ, ਹੁਣ ਵੀ ਅਠਾਰਾਂ ਸੌ ਵੈਕੈਂਸੀ ਕੱਢੀ ਆ। ਉਹਨਾਂ ਦੇ ਲਈ ਸਾਡੇ ਦੋ ਤਿੰਨ ਸੌ ਮੁੰਡੇ ਕੈਂਡੀਡੇਟ ਨੂੰ ਜੁਆਇਨ ਕਰਾਉਣਾ ਕੀ ਔਖਾ? ਜੇ ਉਹ ਕਰਨਾ ਚਾਹਣ, ਉਹਨਾਂ ਦੀ ਨੀਅਤ ਹੋਵੇ ਤਾਂ ਦੋ ਦੋ ਸੌ ਢਾਈ ਸੌ ਕੈਂਡੀਡੇਟ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਦੇਸ਼ 'ਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਲਗਾਤਾਰ ਜੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੋਲੀ ਦੇ ਤਿਉਹਾਰ ਦੀਆਂ ਰੌਣਕਾਂ ਜੇ ਦੇਖੀਏ ਸ਼ਹਿਰਾਂ 'ਚ ਵੀ ਤੇ ਰੰਗ ਲਗਾ ਕੇ ਇੱਕ ਦੂਜੇ ਦੀ ਆਪਣੀਆਂ ਖੁਸ਼ੀਆਂ ਵੰਡੀਆਂ ਜਾ ਰਹੀਆਂ ਨੇ, ਤਿਉਹਾਰ ਮਨਾਇਆ ਜਾ ਰਿਹਾ। ਪਰ ਦੂਜੇ ਪਾਸੇ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੀ ਤਸਵੀਰ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ 'ਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਤੋਂ ਤਕਰੀਬਨ ਤਿੰਨ ਸੌ ਮੀਟਰ ਦੀ ਦੂਰੀ ਤੇ ਜੇ ਲਾਈਏ national highway Bathinda Chandigarh national highway ਦੇ ਉੱਪਰ ਇੱਕ ਟਾਵਰ ਲੱਗਿਆ ਹੋਇਆ। ਟਾਵਰ ਤੇ ਜਿਹੜੇ ਆਪਣੀਆਂ ਮੰਗਾਂ ਪ੍ਰਤੀ, ਆਪਣੀਆਂ ਨੌਕਰੀਆਂ ਪ੍ਰਤੀ ਪ੍ਰਦਰਸ਼ਨ ਕਰ ਰਹੇ ਨੇ ਨੌਜਵਾਨ ਮੁੰਡੇ ਕੁੜੀਆਂ ਨੇ। ਸੋ ਉਹ ਪ੍ਰੋਟੈਸਟ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਨੇ ਉਹ ਇੱਥੇ ਬੈਠੇ ਨੇ, ਦਿਨ ਰਾਤ ਦਾ ਪੱਕਾ ਧਰਨਾ ਲਗਾਇਆ ਹੋਇਆ ਕਿ ਜੋ ਮਰਜ਼ੀ ਤਿਉਹਾਰ ਹੋਣ, ਪਰ ਅਸੀਂ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ, ਸਰਕਾਰ ਸਾਡੀ ਨਹੀਂ ਸੁਣ ਰਹੀ। ਸੋ ਪੰਜਾਬ ਪੁਲਿਸ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਨੂੰ ਸੀਐਮ ਸਾਹਿਬ ਜੁਆਇਨਿੰਗ ਦਿਓ ਮੰਗ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ। ਅਤੇ ਜਿਹੜੇ ਨੌਜਵਾਨ ਨੇ ਇਹਨਾਂ ਦੇ ਨਾਲ ਦੇ ਸਾਥੀ ਨੇ ਜਿਹੜੇ ਸਾਹਮਣੇ ਤਸਵੀਰਾਂ ਦਿਖਾਵਾਂਗੇ ਕਿ ਇੱਕ ਟਾਵਰ ਆ, ਮੋਬਾਈਲ ਟਾਵਰ ਆ, ਉਹ ਟਾਵਰ ਦੇ ਉੱਪਰ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਹਾਂ ਕਿ ਉੱਥੇ ਇੱਕ ਟੈਂਟ ਲੱਗਿਆ ਹੋਇਆ, ਟੈਂਟ ਆਲੇ ਦੁਆਲੇ ਕਵਰ ਕੀਤਾ ਹੋਇਆ, ਜਾਣੀ ਕਿ ਇੱਕ ਝੋਪੜੀ ਦੀ ਤਰ੍ਹਾਂ ਬਣਾਇਆ ਹੋਇਆ। ਉੱਥੇ ਇੱਕ ਜਿਹੜੀ ਲੜਕੀ ਆ, ਉਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਆਪਣਾ ਪ੍ਰਦਰਸ਼ਨ ਕਰ ਰਹੀ ਆ, ਉੱਥੇ ਬੈਠੀ ਆ। ਉਹਨਾਂ ਦੇ ਸਾਥੀਆਂ ਨੇ ਨੀਚੇ ਟੈਂਟ ਲਗਾਇਆ ਹੋਇਆ। ਤਸਵੀਰਾਂ ਦੇਖੋ ਕਿ ਉਹ ਜਿਹੜੀ ਲੜਕੀ ਆ, ਉਹ ਉੱਪਰ ਬੈਠੀ ਆ ਟਾਵਰ ਤੇ ਕਿ ਸਾਡੀਆਂ ਮੰਗਾਂ ਮੰਨੋ। ਅਸੀਂ ਪ੍ਰਦਰਸ਼ਨ ਪਹਿਲਾਂ ਤੋਂ ਬਹੁਤ ਲੰਮੇ ਕੀਤੇ ਨੇ, ਕਿਉਂਕਿ ਇਹ ਪੰਜਾਬ ਪੁਲਿਸ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਨੂੰ ਸੀਐਮ ਸਾਹਿਬ ਜੁਆਇਨਿੰਗ ਕਰਾਓ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਇਹ ਲਗਾਤਾਰ ਪਹਿਲਾਂ ਵੀ ਇਹਨਾਂ ਦੇ ਵੱਡੇ ਪ੍ਰਦਰਸ਼ਨ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਚੱਲੇ ਨੇ। ਉਸ ਤੋਂ ਬਾਅਦ ਗੈਪ ਪਿਆ, ਕੋਈ ਮੀਟਿੰਗ ਮਿਲੀ ਜਾਂ ਨਹੀਂ ਮਿਲੀ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਾਈ ਜੀ ਹੋਰੀਂ। ਬਾਈ ਜੀ, ਕੀ ਨਾਮ ਆ ਆਪਣਾ?
ਸਰ, ਮੇਰਾ ਨਾਮ ਅਮਨਦੀਪ ਹੈ ਜੀ।
ਠੀਕ ਹੈ, ਤੇ ਕੀ ਲੱਗਦਾ ਅਮਨਦੀਪ ਜੀ, ਆ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪ੍ਰਦਰਸ਼ਨ ਕਰ ਰਹੇ ਹੋ, ਕਦੋਂ ਦੀ ਇਹ ਤੁਹਾਡੀ ਮੰਗ ਆ? ਦੋ ਹਜ਼ਾਰ ਸਤਾਰਾਂ ਸੋਲਾਂ ਦੀ ਵੇਟਿੰਗ ਲਿਸਟ ਹੈ, ਕੀ ਆ ਕੀ ਆ ਮਾਮਲਾ ਸਾਰਾ?
ਇਹ ਸਰ ਦੋ ਹਜ਼ਾਰ ਸੋਲਾਂ 'ਚ ਭਰਤੀ ਆਈ ਸੀ ਚੁਹੱਤਰ ਸੋਲਾਂ ਪੋਸਟਾਂ ਕਾਂਸਟੇਬਲ ਦੀਆਂ, ਤੇ ਸਰ ਉਦੋਂ ਬਾਦਲਾਂ ਦੀ ਸਰਕਾਰ ਸੀ ਜੀ, ਉਹਨਾਂ ਨੇ ਪਚਵੰਜਾ ਸੌ ਇਕਿਆਸੀ ਨੂੰ ਜੁਆਇਨਿੰਗ ਲੈਟਰ ਦਿੱਤੇ ਸੀ। ਬਾਕੀ ਵੈਰੀਫਿਕੇਸ਼ਨ ਕਰਕੇ ਪੈਂਡਿੰਗ ਪਾ ਕੇ ਇਹਨਾਂ ਨੇ ਵੇਟਿੰਗ ਲਿਸਟ 'ਚ ਪਾਤੇ ਸੀ। ਹੌਲੀ ਹੌਲੀ ਜੁਆਇਨ ਕਰਾਈ ਗਏ ਆ ਸਰ, ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਤਿੰਨ ਸੌ ਕੈਂਡੀਡੇਟ ਨੇ ਜੁਆਇਨ ਵੀ ਕਰਾਇਆ ਆਮ ਪਾਰਟੀ ਸਰਕਾਰ 'ਚ, ਤੇ ਸੇਮ ਮੈਰਿਟ ਆ ਸਾਡੀ, ਮੈਰਿਟ ਨੰਬਰ ਲੱਗੇ ਹੋਏ ਸਾਰੇ, ਤੇ ਸਾਨੂੰ ਸਰ ਅਜੇ ਤੱਕ ਜੁਆਇਨ ਨਹੀਂ ਕਰਾਇਆ ਜਾ ਰਿਹਾ।
ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਬਣ ਚੁੱਕੇ ਸਨ, ਉਸ ਤੋਂ ਬਾਅਦ ਤੁਹਾਡੇ ਸਾਥੀਆਂ ਨੂੰ ਜੁਆਇਨ ਕਰਵਾ ਲਿਆ?
ਹਾਂਜੀ, ਤਿੰਨ ਸੌ ਕੈਂਡੀਡੇਟ ਨੂੰ ਜੁਆਇਨ ਕਰਾਇਆ ਜਿਹੜੇ ਸਾਡੇ ਨਾਲ ਧਰਨੇ ਤੇ ਹੁੰਦੇ ਸੀ ਮੌਜੂਦ। ਠੀਕ ਹੈ ਜੀ ਸਰ, ਅੱਜ ਇੱਥੇ ਡਿਊਟੀਆਂ ਤੇ ਖੜੇ ਆ ਜੀ। ਹਾਂਜੀ ਸਰ, ਸੇਮ ਹੀ ਮੈਰਿਟ ਆ ਸਰ, ਕਈਆਂ ਦੇ ਸਰ ਨੰਬਰ ਘੱਟ ਆ, ਕਈ ਇਹਦੇ ਉਨੱਤੀ ਉਨੱਤੀ ਨੰਬਰ ਵਾਲੇ ਖੜੇ ਆ ਜੀ, ਅਠਾਈ ਅਠਾਈ ਨੰਬਰ ਵਾਲੇ ਨੌਕਰੀ ਕਰੀ ਜਾਂਦੇ ਜੀ। ਹਾਂਜੀ।
ਜਦੋਂ ਸਰਕਾਰ ਬਣੀ ਸੀ, ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਿਲਕੁਲ ਗੇਟ ਤੇ ਬਹਿ ਗਏ ਸੀ, ਜਿਹੜੀ ਕਲੋਨੀ ਆ ਉਹਨਾਂ ਦੀ, ਉਹ ਤੁਸੀਂ ਉਹ ਪ੍ਰਦਰਸ਼ਨ ਕੀਤਾ?
ਹਾਂਜੀ ਹਾਂਜੀ, ਸਾਡਾ ਉੱਥੇ ਚਾਰ ਮਹੀਨੇ ਰੈਗੂਲਰ ਧਰਨਾ ਚੱਲਿਆ ਜੀ। ਉੱਥੇ ਸੀਐਮ ਨੇ ਖੁਦ ਆ ਕੇ ਸਾਨੂੰ ਕਿਹਾ ਸੀ ਇੱਕ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ ਤੇ ਤੁਸੀਂ ਧਰਨਾ ਚੱਕ ਲਓ, ਮੈਂ ਤੁਹਾਡਾ ਹੱਲ ਕਰ ਦੂੰਗਾ। ਤੇ ਅਸੀਂ ਮਾਨ ਸਾਹਿਬ ਦੇ ਕਹਿਣ ਤੇ ਧਰਨਾ ਚੱਕ ਲਿਆ ਸੀ ਜੀ। ਸਾਨੂੰ ਕਹਿੰਦਾ ਵੀ ਇੱਕ ਮਹੀਨਾ ਸਰ, ਅੱਜ ਇੱਕ ਮਹੀਨਾ ਗਿਆ ਜੋ ਗੱਲ ਨੂੰ ਦੋ ਸਾਲ ਹੋ ਚੱਲੇ ਆ ਜੀ। ਅਸੀਂ ਮਾਨ ਸਾਹਿਬ ਦੇ ਗੇੜੇ ਕੱਢ ਕੱਢ ਕੇ ਵੀ ਸਮਝ ਲਓ ਬਹੁਤ ਧੱਕੇ ਖਾ ਲਏ ਜੀ।
ਜਿਹੜੇ ਜਿਹੜੇ ਤੁਹਾਡੇ ਸਾਥੀ ਤੁਸੀਂ ਕਹਿੰਦੇ ਹੋ ਕਿ ਤਿੰਨ ਸੌ ਸਾਥੀ ਸਾਡਾ ਜੁਆਇਨ ਹੋ ਗਈ ਜੀ, ਉਹ ਜਿਹੜਾ ਪ੍ਰਦਰਸ਼ਨ ਤੁਸੀਂ ਚਲਾਇਆ ਜੀ ਉਸ ਤੋਂ ਬਾਅਦ ਹੀ ਗੱਲ?
ਹਾਂਜੀ ਹਾਂਜੀ ਹਾਂਜੀ, ਉਹ ਨਾਲ ਹੀ ਸਰ ਜੋ ਸੀਐਮ ਦੀ ਕੋਠੀ ਅੱਗੇ ਸੀ, ਉਹ ਨਾਲ ਹੀ ਬੈਠੇ ਸੀ ਸਰ। ਠੀਕ ਹੈ ਸਰ, ਉਹਨਾਂ ਦਾ ਸਰ ਹੱਲ ਹੋ ਗਿਆ ਸਾਰਾ। ਅਸੀਂ ਵੱਧ ਤੋਂ ਵੱਧ ਸਰ ਆਹੀ ਆ ਦੋ ਤਿੰਨ ਸੌ ਕੁੜੀਆਂ ਮੁੰਡੇ ਰਹਿ ਗਏ ਆ ਜੀ। ਠੀਕ ਆ, ਹਾਈਟ ਸਾਡੀ ਛੇ ਛੇ ਫੁੱਟ ਹਾਈਟ ਆ ਸਾਰਿਆਂ ਦੀ ਜੀ। ਮੈਰਿਟ ਨੰਬਰ ਲੱਗੇ ਆ, ਵੈਰੀਫਿਕੇਸ਼ਨਾਂ ਹੋ ਚੁੱਕੀਆਂ ਸਰ।
ਸਰ ਫਿਜ਼ੀਕਲ ਟੈਸਟ ਤੁਹਾਡਾ ਸਾਰਾ ਉਹ ਪ੍ਰੋਪਰ ਹੋਇਆ?
ਹਾਂਜੀ ਹਾਂਜੀ ਸਰ, ਕਈਆਂ ਦਾ ਮੈਡੀਕਲ ਵੀ ਹੋਇਆ, ਕੁੜੀ ਦਾ ਸਰ ਮੈਡੀਕਲ ਵੀ ਹੋਇਆ ਹੈ ਜੀ। ਇਹਨਾਂ ਨੂੰ ਮੈਡੀਕਲ ਤੇ ਸਰ ਪੁਲਿਸ ਲਾਈਨ 'ਚ ਸਾਰੀ ਵੈਰੀਫਿਕੇਸ਼ਨ ਕਰਾ ਕੇ ਮੈਡੀਕਲ ਤੱਕ ਕਰਾ ਕੇ ਅਜੇ ਤੱਕ ਜੁਆਇਨ ਨਹੀਂ ਕਰਾਇਆ ਜੀ, ਦੱਸੋ।
ਠੀਕ ਹੈ।
ਹਾਂਜੀ।
ਹੁਣ ਫਿਰ ਤੁਸੀਂ ਕਿੰਨੀ ਤਰੀਕ ਤੋਂ ਇੱਥੇ ਬੈਠੇ ਹੋ?
ਸਾਰਾ ਸਾਡਾ ਤਿੰਨ ਤਰੀਕ ਤੋਂ ਧਰਨਾ ਚੱਲਿਆ ਜੀ, ਅੱਜ ਤਕਰੀਬਨ ਸਾਨੂੰ ਬਾਈ ਤੇਈ ਦਿਨ ਹੋ ਗਏ ਜੀ। ਬਾਈ ਤੇਈ ਦਿਨਾਂ ਦੀ ਕੁੜੀ ਬੈਠੀ ਉੱਤੇ, ਸੀਐਮ ਮਾਨ ਇੱਥੋਂ ਲੰਘ ਜਾਂਦਾ ਜੀ, ਸਾਰਾ ਕੁਝ ਕਈ ਉਹ ਦਿਨ ਸਰ ਗੱਡੀ ਮੱਠੀ ਕਰਕੇ ਸਾਰਾ ਕੁਝ ਵੇਖ ਕੇ ਗਿਆ। ਬਾਕੀ ਐ ਨਹੀਂ ਵੀ ਸਿਰਫ ਦੋ ਮਿੰਟ ਇਹਨਾਂ ਨੂੰ ਮੈਂ ਮਿਲ ਲਵਾਂ, ਅਸੀਂ ਦੋ ਮਿੰਟਾਂ ਪਿੱਛੇ ਸਾਰੇ ਇਹਨਾਂ ਪ੍ਰਸ਼ਾਸਨ, ਡੀਸੀ, ਸਾਰਿਆਂ ਨੂੰ ਸਰ ਅਸੀਂ ਮਿਲ ਜਾਂਦਾ ਜੀ, ਸਾਰਿਆਂ ਨੇ ਸਰ ਨਕਾਰ ਕਰਤਾ ਵੀ ਸੀਐਮ ਨਹੀਂ, ਬਸ ਬਸ ਇੱਥੇ ਆਉਂਦੇ ਆ ਸਰ, ਬਸ ਇੱਕੋ ਹੀ ਦੇ ਦਿੰਦੇ ਆ, ਕੁੜੀ ਨੂੰ ਥੱਲੇ ਤਾਰ ਲਓ, ਫਿਰ ਸੀਐਮ ਬਾਰੇ ਸੋਚਾਂਗੇ, ਫਿਰ ਤੁਹਾਨੂੰ ਮਿਲਾ ਦਾਂਗੇ, ਵੀ ਜਦੋਂ ਸਾਡਾ ਮੌਕਾ ਮਿਲਿਆ ਮਿਲਾ ਦਾਂਗੇ, ਇੱਕ ਵਾਰੀ ਤੁਸੀਂ ਧਰਨਾ ਚੱਕ ਲਓ।
ਬਿਲਕੁਲ, ਜ਼ਿਲ੍ਹਾ ਸੰਗਰੂਰ ਦੇ ਪਿੰਡ ਗੁੱਜਰਾਂ ਪਹੁੰਚੇ ਸੀ ਸੀਐਮ ਸਾਹਿਬ, ਇੱਥੋਂ ਦੀ ਉਹ ਲੰਘੇ ਸੀ, ਇੱਥੋਂ ਦੇਖ ਕੇ ਲੰਘੇ ਨੇ ਤੁਹਾਨੂੰ?
ਹਾਂਜੀ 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 ਸਰ, ਇੱਥੋਂ ਵੇਖ ਕੇ ਗਏ ਜੀ ਸਰ। ਸਰ ਕੱਲ੍ਹ ਤਾਂ ਨਹੀਂ ਗਏ ਗੇ, ਉਸ ਤੋਂ ਬਾਅਦ ਪਹਿਲਾਂ ਆਏ ਸੀ ਸਰ ਇੱਥੇ ਬਾਘਾ ਪੁਰਾਣਾ ਗਏ ਰਹੇ ਸਰ ਮੋਗੇ, ਉੱਥੇ ਸਰ ਸਾਰਿਆਂ ਨੂੰ ਮਿਲ ਕੇ ਉਦੋਂ ਸਰ ਇੱਥੇ ਗੱਡੀ ਜਮ੍ਹਾਂ ਉਹਨੇ ਮੱਠੀ ਕਰਕੇ, ਕਿਉਂਕਿ ਹੁਣ ਖਬਰਾਂ ਸਰ ਲੱਗੀ ਜਾਂਦੀਆਂ ਜੀ, ਇੱਥੋਂ ਡੇਲੀ ਸੀ I D the report ਵੀ ਜਾਈ ਜਾਂਦੀ ਹੈ ਜੀ। ਬਾਕੀ ਐ ਨਹੀਂ ਸਰ ਕੋਈ ਇਹਨਾਂ ਦੇ ਐਮ ਐਲ ਨਹੀਂ, ਕੋਈ ਕੈਬਨਿਟ ਮੰਤਰੀ ਨਹੀਂ, ਕੋਈ ਨਹੀਂ ਸਰ। ਹੁਣ ਮੀਤ ਹੇਰ ਸਰ ਜੀ ਇੱਥੋਂ ਇਲੈਕਸ਼ਨ ਲੜਨਾ, ਠੀਕ ਆ ਸਰ, ਉਹਦੇ ਬ੍ਰਦਰ ਨਾਲ ਸਾਡੀ ਕਾਲ ਵੀ ਹੋ ਗਈ, ਚੰਗੀ ਤਰ੍ਹਾਂ ਗੱਲ ਵੀ ਹੋ ਗਈ, ਠੀਕ ਆ। ਸਾਰਾ ਉਹਨੂੰ ਧਰਨੇ ਦੀਆਂ ਫੋਟੋਆਂ ਵੀ ਭੇਜਤੀਆਂ, ਅੱਜ ਗੱਲ ਕਰਦੇ ਅੱਜ ਗੱਲ ਕਰਦੇ ਅੱਜ ਕਰਦੇ, ਬਸ ਸਿਰਫ ਲਾਰੇ ਆ ਸਰ।
ਬਿਲਕੁਲ, ਸੋ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਲਿਸਟ ਆ ਕਿ ਜੁਆਇਨ ਕਰਵਾਓ, ਇਹ ਮੰਗ ਕਰ ਰਹੇ ਨੇ, ਕਿਉਂਕਿ ਪਹਿਲਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਪ੍ਰਦਰਸ਼ਨ ਕੀਤਾ ਸੀ, ਧਰਨਾ ਲਗਾਇਆ ਸੀ। ਜਦੋਂ ਧਰਨਾ ਲਗਾਇਆ ਤਾਂ ਕਹਿ ਰਹੇ ਨੇ ਕਿ ਸਾਢੇ ਤਿੰਨ ਸੌ ਦੇ ਤਕਰੀਬਨ ਸਾਥੀ ਤੇ ਜਿਹੜੇ ਉਹਨਾਂ ਦੀ ਜੁਆਇਨਿੰਗ ਹੋ ਗਈ, ਪਰ ਅਸੀਂ ਫੇਰ ਰਹਿ ਗਏ ਕਿ ਜਿਹੜੇ ਅਸੀਂ ਰਿਹਾ, ਸਾਡਾ ਸਾਰਾ ਫਿਜ਼ੀਕਲ ਟੈਸਟ ਹੋਇਆ ਵਿਆ, ਕਿਤੇ ਨਾ ਕਿਤੇ ਮੈਡੀਕਲ ਵੀ ਇਹਨਾਂ ਦੇ ਵਿੱਚੋਂ ਹੋਇਆ ਵਿਆ, ਕਿ ਸਾਡੀਆਂ ਮੰਗਾਂ ਮੰਨੋ, ਨਹੀਂ ਤਾਂ ਪ੍ਰਦਰਸ਼ਨ ਅਸੀਂ ਕਰਦੇ ਰਹਾਂਗੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਪ੍ਰਦੀਪ ਕੁਮਾਰੀ।
ਪ੍ਰਦੀਪ ਜੀ, ਕਿਹੜਾ ਜ਼ਿਲ੍ਹਾ ਆਪਣਾ?
ਸੰਗਰੂਰ ਹੈ ਲੋਕਲ ਹੀ।
ਠੀਕ ਹੈ, ਤੇ ਉਹ ਤੁਹਾਡਾ ਸਾਥੀ ਉੱਥੇ ਕੌਣ ਬੈਠਾ ਜੀ?
ਕੁੜੀ ਬੈਠੀ ਹਰਦੀਪ ਕੌਰ ਤਿੰਨ ਤਰੀਕ ਤੋਂ ਲਗਾਤਾਰ ਦਿਨ ਰਾਤ ਬੈਠੀ ਹੈ।
ਜੀ,
ਤੇ ਸਾਡੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਅੱਠ ਸਾਲ ਹੋ ਗਏ ਸਾਨੂੰ ਰੁਲਦਿਆਂ ਨੂੰ ਤੇ ਸਾਨੂੰ ਜੁਆਇਨ ਨਹੀਂ ਕਰਵਾਇਆ ਜਾ ਰਿਹਾ। ਸਾਡਾ ਸਾਰਾ ਫਿਜ਼ੀਕਲ ਟੈਸਟ ਕਲੀਅਰ ਹੈ ਤੇ ਵੈਰੀਫਿਕੇਸ਼ਨਾਂ ਹੋ ਚੁੱਕੀਆਂ ਨੇ ਜੀ, ਪਰ ਸਾਨੂੰ ਜੁਆਇਨ ਨਹੀਂ ਕਰਾਇਆ, ਅੱਠ ਸਾਲ ਹੋ ਗਏ।
ਠੀਕ ਹੈ, ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਤਿੰਨ ਮਾਰਚ ਤੋਂ ਉਹ ਉੱਥੇ ਲੜਕੀ ਬੈਠੀ ਆ। ਬਾਈ ਜੀ, ਬਾਈ ਦਿਨ ਹੋ ਗਏ, ਉਹ ਖਾਣਾ ਪੀਣਾ ਫਿਰ ਕੀ ਸਿਸਟਮ ਕਿਵੇਂ ਚੱਲਦਾ? ਉਹ ਤਾਂ ਕਾਫੀ ਉਚਾਈ ਆ।
ਖਾਣਾ ਪੀਣਾ ਵੀਰੇ ਥੱਲੋਂ ਰੱਸੀ ਨਾਲ ਭੇਜ ਦਿੰਦੇ ਆ ਤੇ
ਜੀ,
ਸਰ ਕੋਈ ਪਾਣੀ ਜੂਸ ਸਰ ਐਵੇਂ
ਜੂਸ ਵਗੈਰਾ ਦਿੰਦੇ ਆ, ਖਾਣਾ ਨਹੀਂ ਦਿੰਦੇ ਜੀ, ਕਿਉਂਕਿ ਗਰਮੀ ਵੀ ਬਹੁਤ ਆ ਤੇ ਰਾਤ ਨੂੰ ਮੱਛਰ ਵੀ ਬਹੁਤ ਜ਼ਿਆਦਾ ਤਕਲੀਫ ਦਿੰਦਾ।
ਠੀਕ ਹੈ,
ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਸਾਡੇ ਤੱਕ ਪਹੁੰਚ ਕਰ ਰਿਹਾ। ਜੋ ਵੀ ਆਉਂਦਾ ਇਹ ਕਹਿੰਦਾ ਕੁੜੀ ਨੂੰ ਥੱਲੇ ਲਾ ਦਿਓ, ਤੁਹਾਡਾ ਹੱਲ ਕਰਵਾ ਦਾਂਗੇ, ਪਰ ਅਸੀਂ ਉਹਨਾਂ ਟਾਈਮ ਥੱਲੇ ਨਹੀਂ ਉਤਰਨਾ ਜਿੰਨਾ ਚਿਰ ਸਾਡਾ ਸਾਨੂੰ ਜੁਆਇਨ ਨਹੀਂ ਕਰਵਾਇਆ ਜਾਂਦਾ। ਸਾਡੀ ਇਹੀ ਲਾਸਟ ਮੰਗ ਆ, ਅਸੀਂ ਕੋਈ ਮੀਟਿੰਗ ਨਹੀਂ ਲੈਣੀ, ਅਸੀਂ ਇੱਕੋ ਹੀ ਮੰਗ ਤੇ ਅੜੇ ਹੋਏ ਆ, ਸਾਨੂੰ ਜੁਆਇਨ ਕਰਾਇਆ ਜਾਵੇ। ਭਗਵੰਤ ਮਾਨ ਸਾਹਿਬ ਪੋਸਟਾਂ ਤੇ ਪੋਸਟਾਂ ਕੱਢੀ ਜਾ ਰਹੇ, ਹੁਣ ਵੀ ਅਠਾਰਾਂ ਸੌ ਵੈਕੈਂਸੀ ਕੱਢੀ ਆ। ਉਹਨਾਂ ਦੇ ਲਈ ਸਾਡੇ ਦੋ ਤਿੰਨ ਸੌ ਮੁੰਡੇ ਕੈਂਡੀਡੇਟ ਨੂੰ ਜੁਆਇਨ ਕਰਾਉਣਾ ਕੀ ਔਖਾ? ਜੇ ਉਹ ਕਰਨਾ ਚਾਹਣ, ਉਹਨਾਂ ਦੀ ਨੀਅਤ ਹੋਵੇ ਤਾਂ ਦੋ ਦੋ ਸੌ ਢਾਈ ਸੌ ਕੈਂਡੀਡੇਟ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ,
ਤੇ ਨਵੀਆਂ ਤੋਂ ਨਵੀਆਂ ਪੋਸਟਾਂ ਕੱਢੀ ਜਾਂਦੇ ਆ, ਸਾਡੇ ਵੱਲ ਕੋਈ ਧਿਆਨ ਨਹੀਂ ਹੈਗਾ ਉਹਨਾਂ ਦੇ।
ਠੀਕ ਹੈ। ਨਹੀਂ, ਇੱਥੇ ਪੁਲਿਸ ਪ੍ਰਸ਼ਾਸਨ ਕੋਈ ਅਧਿਕਾਰੀ ਉਸ ਤੋਂ ਬਾਅਦ ਬਾਈ ਦਿਨ ਹੋਏ ਨੇ, ਤੁਹਾਨੂੰ ਕੋਈ ਗੱਲਬਾਤ ਕੋਈ ਆਏ ਨਹੀਂ ਵੀ ਧਰਨਾ ਚੱਕੋ ਜਾਂ ਤੁਹਾਡੀ ਗੱਲਬਾਤ ਕਰਵਾਉਣੇ ਆ ਜਾਂ ਕਿਸੇ ਨਾਲ ਮੀਟਿੰਗ ਕਰਵਾਉਣੇ ਆ?
ਡੇਲੀ ਆਉਂਦੇ ਆ ਜੀ, ਸੀ I D ਜਾਂਦੀ ਹੈ ਚੰਡੀਗੜ੍ਹ ਤੱਕ ਡੇਲੀ, ਬਸ ਉਹਨਾਂ ਦਾ ਇਹੀ ਆ ਕਿ ਕੁੜੀ ਨੂੰ ਥੱਲੇ ਲਾ ਲਓ, ਧਰਨਾ ਚੱਕ ਲਓ, ਤੁਹਾਡੀ ਮੀਟਿੰਗ ਕਰਾ ਦਿਆਂਗੇ। ਪਰ ਅੱਜ ਤੱਕ ਬਹੁਤ ਸਾਰੀਆਂ ਮੀਟਿੰਗਾਂ ਅਸੀਂ ਲੈ ਚੁੱਕੇ ਹਾਂ। ਜਾਂਦੇ ਹਾਂ ਚੰਡੀਗੜ੍ਹ, ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਇਆ ਖਰਚਾ ਕਰਕੇ ਮੁੜ ਆਉਂਦੇ ਹਾਂ। ਉੱਥੇ ਸੀਐਮ ਸਾਹਿਬ ਨਾਲ ਮਿਲਾਇਆ ਨਹੀਂ ਜਾਂਦਾ, ਜਾਂ ਤਾਂ ਮੀਟਿੰਗ ਕੈਂਸਲ ਕਰ ਦਿੱਤੀ ਜਾਂਦੀ ਹੈ ਜਾਂ ਫਿਰ ਕਿਸੇ ਹੋਰ ਨਾਲ ਮਿਲਾ ਕੇ ਮਿੱਠੀ ਗੋਲੀ ਦੇ ਕੇ ਵਾਪਸ ਭੇਜ ਦਿੱਤਾ ਜਾਂਦਾ। ਅੱਜ ਤੱਕ ਕਦੇ ਵੀ ਸੀ ਸੀਐਮ ਸਾਹਿਬ ਨਾਲ ਮੀਟਿੰਗ ਨਹੀਂ ਹੋਈ।
ਬਾਈ ਜੀ, ਹੁਣ ਕਦੋਂ ਤੱਕ? ਹੁਣ ਬਾਈ ਦਿਨ ਹੋ ਗਏ ਤੁਹਾਨੂੰ, ਹੁਣ ਲਗਾਤਾਰ ਤੁਸੀਂ ਐਵੇਂ ਪ੍ਰੋਟੈਸਟ ਕਰਦੇ ਰਹੋਗੇ? ਜਿਵੇਂ ਇੱਕ ਲੜਕੀ ਉੱਪਰ ਬੈਠੀ ਆ, ਉਹ ਉੱਪਰ ਪ੍ਰਦਰਸ਼ਨ ਕਰੂ ਉਦੋਂ ਤੱਕ?
ਹਾਂਜੀ, ਸਾਡਾ ਧਰਨਾ ਲਗਾਤਾਰ ਚੱਲਦਾ ਰਹੂਗਾ ਕੰਟੀਨਿਊ। ਅਸੀਂ ਬਿਨਾਂ ਜੁਆਇਨਿੰਗ ਤੋਂ ਇਹ ਧਰਨਾ ਚੱਕਣਾ ਨਹੀਂ ਹੈਗਾ। ਸਾਡੀ ਲਾਸਟ ਮੰਗ ਆ, ਸਾਡਾ ਲਾਸਟ ਧਰਨਾ, ਅਸੀਂ ਜੁਆਇਨ ਹੋ ਕੇ ਫੇਰ ਇੱਥੋਂ ਉੱਠਾਂਗੇ। ਸਾਨੂੰ ਕੋਈ ਮੀਟਿੰਗ ਨਹੀਂ ਚਾਹੀਦੀ।
ਬਿਲਕੁਲ, ਨੌਜਵਾਨ ਲੜਕੇ ਲੜਕੀਆਂ ਨੇ ਜਿਹੜੀਆਂ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਸੋ ਲਗਾਤਾਰ ਜਿਹੜੀ ਟਾਵਰ ਤੇ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਸੀ ਕਿ ਟਾਵਰ ਤੇ ਇੱਕ ਲੜਕੀ ਬੈਠੀ ਹੈ, ਜਾਣਕਾਰੀ ਦੇ ਰਹੇ ਨੇ ਕਿ ਤਿੰਨ ਮਾਰਚ ਤੋਂ ਪ੍ਰੋਟੈਸਟ ਸਟਾਰਟ ਹੋਇਆ ਤੇ ਤਿੰਨ ਮਾਰਚ ਤੋਂ ਹੀ ਉੱਪਰ ਬੈਠੀ ਆ। ਜੇ ਖਾਣ ਪੀਣ ਦੀ ਗੱਲ ਕਰੀਏ ਕਿ ਅਸੀਂ ਖਾਣਾ ਪੀਣਾ ਉੱਪਰ ਪਹੁੰਚਾਉਂਦੇ ਆ ਰੋਜ਼ ਦਿਨ ਰਾਤ, ਉਹ ਲੜਕੀ ਉੱਪਰ ਬੈਠੀ ਆ, ਕਿਉਂਕਿ ਪਹਿਲਾਂ ਪ੍ਰਦਰਸ਼ਨ ਕੀਤਾ ਸੀ ਕਿ ਪਹਿਲਾਂ ਜਦੋਂ ਪ੍ਰਦਰਸ਼ਨ ਕੀਤਾ ਤਾਂ ਸਾਡੇ ਕੁਝ ਨੌਜਵਾਨ ਸਾਥੀ ਤੇ ਜਿਹੜੇ ਉਹਨਾਂ ਦੀ ਜੁਆਇਨਿੰਗ ਹੋ ਗਈ, ਸਾਡੀ ਕਿਉਂ ਨਹੀਂ ਜੁਆਇਨਿੰਗ ਕੀਤੀ, ਸਾਡੀ ਜੁਆਇਨਿੰਗ ਕੀਤੀ ਜਾਵੇ। ਅਤੇ ਲਗਾਤਾਰ ਹੁਣ ਕਹਿ ਰਹੇ ਨੇ ਕਿ ਬਾਈ ਦਿਨ ਤਾਂ ਪ੍ਰਦਰਸ਼ਨ ਹੋ ਗਿਆ, ਲਗਾਤਾਰ ਉਦੋਂ ਤੱਕ ਇਹ ਪ੍ਰਦਰਸ਼ਨ ਚੱਲਦਾ ਰਹੂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਕੈਮਰਾਮੈਨ ਭੀਮਾ ਪੱਟੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.